Sarbjit sangrurvi ਦੀ ਕਵਿਤਾ ਨਹੀਂ ਸਨ ਹਾਲਾਤ ਐਨੇ ਵੀ ਬੁਰੇ ਫਿਰ ਵੀ। ਨਹੀਂ ਸਨ ਹਾਲਾਤ ਐਨੇ ਵੀ ਬੁਰੇ ਫਿਰ ਵੀ, ਕਿਸੇ ਨਾ ਕਿਸੇ ਗੱਲੋਂ ਡਰਦਾ ਰਿਹਾ, ਡਰਦਾ ਰਿਹਾ। ਜਿੱਤਣ ਦੀ ਦਿਲ ਮੇਰੇ ਵਿੱਚ ਚਾਹ ਬੜੀ ਸੀ, ਕਿਸੇ ਕਿਸੇ ਲਈ ਸਦਾ ਹਰਦਾ ਰਿਹਾ, ਕਿਸੇ ਕਿਸੇ ਲਈ ਸਦਾ ਹਰਦਾ ਰਿਹਾ। ਇੱਛਾ ਸੀ ਜੀਣ ਦੀ ਦਿਲ ਵਿੱਚ ਮੇਰੇ ਬੜੀ, ਇੱਛਾ ਸੀ ਜੀਣ ਦੀ ਦਿਲ ਵਿੱਚ ਮੇਰੇ ਬੜੀ, ਕਦੇ ਕਦੇ ਕਿਸੇ ਲਈ ਬੇਮੌਤੇ ਮਰਦਾ ਰਿਹਾ, ਬੇਮੌਤੇ ਮਰਦਾ ਰਿਹਾ। ਨਹੀਂ ਸਨ ਹਾਲਾਤ ਐਨੇ ਵੀ ਬੁਰੇ ਫਿਰ ਵੀ, ਕਿਸੇ ਨਾ ਕਿਸੇ ਗੱਲੋਂ ਡਰਦਾ ਰਿਹਾ, ਕਿਸੇ ਨਾ ਕਿਸੇ ਗੱਲੋਂ ਡਰਦਾ ਰਿਹਾ। ਜਾਣਦਾ ਸਾਂ ਕੁਝ ਨਹੀਂ ਦੇਣਾ ਦੁੱਖਾਂ ਨੇ, ਜਾਣਦਾ ਸਾਂ ਕੁਝ ਨਹੀਂ ਦੇਣਾ ਦੁੱਖਾਂ ਨੇ, ਪਲ ਪਲ ਫਿਰ ਵੀ ਕਰ ਯਾਦ ਮਰਦਾ ਰਿਹਾ, ਪਲ ਪਲ ਫਿਰ ਵੀ ਕਰ ਯਾਦ ਮਰ।